ਉਹ ਗੱਲਾਂ ਮੈਂ ਕਰਨੀਆਂ ਸਭ ਤੋਂ ਪਹਿਲਾਂ ਬੇਸ਼ੱਕ ਅਸੀਂ ਇਹ ਲੜਾਈ ਆ ਜਿਹੜੀ ਇਹ ਜਿੱਤੀ ਆ ਇਹ ਆਮ ਕਿਸਾਨ ਮਜ਼ਦੂਰ ਨੇ ਇਹ ਲੜਾਈ ਜਿੱਤੀ ਆ ਐਵੇਂ ਹੀ ਨਹੀਂ ਭਗਵੰਤ ਮਾਨ ਅਰਗੇ ਉਹਨਾਂ ਦੇ ਦਿੱਲੀੋਂ ਡਾਕਾ ਮਾਰਨ ਜਿਹੜੀ ਤੁਹਾਡੀ ਜ਼ਮੀਨ ਤੇ ਆਏ ਸੀ ਤੇ ਉਹ ਲੋਕਾਂ ਦੇ ਮੂੰਹ ਐਵੇਂ ਨਹੀਂ 모ੜੇ ਇਹ ਤੁਹਾਡੇ 'ਚ ਤਾਕਤ ਆ ਇਹ ਤੁਹਾਡੇ 'ਚ ਹਿੰਮਤ ਆ ਉਹਦੀ ਗੱਲ ਲੰਬੀ ਕਰਨਗੇ ਪਰ ਮੈਨੂੰ ਯਾਦ ਆ ਜਦੋਂ ਇੱਕ ਗੱਲ ਮੈਂ ਜ਼ਰੂਰ ਮੈਂ ਛੇੜਨੀ ਨਹੀਂ ਚਾਹੁੰਦਾ ਸੀ ਪਰ ਜਦੋਂ ਨਰਿੰਦਰ ਮੋਦੀ ਜੀ ਦਾ ਇਹ ਫੈਸਲਾ ਸੀ ਕਿਸਾਨਾਂ ਦੇ ਲਈ ਆ ਬਾਦਲ ਪਰਿਵਾਰ ਇਹਨਾਂ ਨੂੰ ਪੁੱਛਿਆ ਗਿਆ ਸੀ ਜਿਵੇਂ ਅੱਜ ਮੈਂ ਚਾਹੇ ਛੋਟਾ ਮੰਤਰੀ ਆ ਇਹ ਵੱਡੇ ਕੈਬਨਿਟ ਮੰਤਰੀ ਸੀ ਹਰਸਿਮਰਤ ਇਹਨਾਂ ਨੂੰ ਪੁੱਛ ਕੇ ਵੀ ਤੁਸੀਂ ਕੀ ਕਿਸਾਨਾਂ ਨਾਲ ਗੱਲ ਕਰ ਲਈ ਕੀ ਮਜ਼ਦੂਰਾਂ ਨਾਲ ਗੱਲ ਕਰ ਲਈ ਸਾਰੇ ਯੂਨੀਅਨ ਵਾਲਿਆਂ ਨਾਲ ਗੱਲ ਕੀਤੀ ਇਹਨਾਂ ਨੇ ਜਾ ਕੇ ਨਰਿੰਦਰ ਮੋਦੀ ਜੀ ਜਦੋਂ ਨਾਲ ਦੀ ਕੁਰਸੀ ਤੇ ਬੀਬੀ ਅਰ ਸਿਮਲਾ ਤੇ ਬੈੰਦੇ ਸੀ ਇਹਨਾਂ ਨੇ ਇਹ ਗੱਲ ਕਹੀ ਵੀ ਅਸੀਂ ਸਾਰਿਆਂ ਨਾਲ ਗੱਲ ਕਰ ਲੀਜੀਏ ਇਹ ਬਿੱਲ ਬੜੇ ਵਧੀਆ ਹੈ ਪਰ ਗੱਲ ਕਿਸੇ ਨਾਲ ਕੀਤੀ ਨਹੀਂ ਸੀ ਮੈਨੂੰ ਯਾਦ ਹੈ ਮੈਂ ਸਭ ਤੋਂ ਪਹਿਲਾਂ ਬੁਲਾਰਾ ਸੀ ਜਦੋਂ ਪਾਰਲੀਮੈਂਟ ਦੇ ਵਿੱਚ ਇਸ ਬਿੱਲ ਦੇ ਉੱਤੇ ਗੱਲ ਚੱਲ ਰਹੀ ਸੀ ਇੱਕ ਸਾਲ ਅਸੀਂ ਜੰਤਰ ਮੰਤਰ ਤੇ ਬੈਠੇ ਰਹੇ ਪਰ ਜਦੋਂ ਤੱਕ ਮੋਦੀ ਜੀ ਨੂੰ ਇਹ ਗੱਲ ਪਤਾ ਲੱਗੀ ਵੀ ਇਹ ਝੂਠ ਬੋਲ ਕੇ ਭੱਜ ਗਏ ਤਾਂ ਉਹਨਾਂ ਨੇ ਕਿਹਾ ਮੈਂ ਤਾਂ ਲਿਆਉਣਾ ਦਾ ਕਿਸਾਨਾਂ ਖਾਤਰ ਚਾਹੁੰਦਾ ਸੀ ਜੇ ਕਿਸਾਨ ਨਰਾਜ ਨੇ ਮੈਂ ਕਦ ਲਈ ਬਿੱਲ ਲਿਆਉਣਾ ਤੇ ਉਹ ਬਿੱਲ ਉਦੋਂ ਹੀ ਮੋਦੀ ਜੀ ਨੇ ਮਾਫੀ ਮੰਗ ਕੇ ਬਿੱਲ ਵਾਪਸ ਲਏ ਆਪ ਮਾਫੀ ਮੰਗ ਕੇ ਬਿੱਲ ਵਾਪਸ ਲਏ ਵੀ ਜੇ ਤੁਹਾਡੇ ਹੱਕ ਚ ਨਹੀਂ ਗਏ ਭਾਈ ਮੈਂ ਕਾਨੂੰ ਲੈ ਕੇ ਆਉਣੇ ਜੇ ਤੁਸੀਂ ਕੁਝ ਨਹੀਂ ਗਏ ਮੈਂ ਕਿਉਂ ਲੈ ਕੇ ਆਉਣੇ ਪਰ ਅੱਜ ਮੈਂ ਉਸ ਪਾਰਟੀ ਚ ਮੈਂ ਤੁਹਾਡੇ ਕੋਲ ਇੱਕੋ ਹੀ ਗੱਲ ਕਹਿਣੀ ਆ ਵੀ ਪੰਜਾਬ ਵਾਲਿਓ ਆ ਰੈਲੀਆਂ ਦਾ ਸਿਲਸਲਾ ਸ਼ੁਰੂ ਹੋ ਗਿਆ ਅੱਜ ਮੈਂ ਮੁਬਾਰਕਵਾਦ ਦਿੰਨਾ ਵਧਾਈ ਦਿੰਨਾ ਅੱਜ ਅਸੀਂ ਕਿਸਾਨ ਮੰਡੀ ਚ ਰਾਜਪੁਰੇ ਦੀ ਰੈਲੀ ਕਰ ਰਹੇ ਹਾਂ ਕੋਈ ਕਿਸੇ ਮੈਰਿਜ ਪਹਿਲੇ ਇਸ ਨਹੀਂ ਕਰ ਰਹੇ ਕਿਸੇ ਦੇ ਘਰ ਚ ਨਹੀਂ ਕਰ ਰਹੇ ਅੱਜ ਇੱਕ ਕਿਸਾਨ ਦਾਣਾ ਮੰਡੀ ਦੇ ਵਿੱਚ ਰੈਲੀ ਹੋ ਰਹੀ ਆ ਬੀਜੇਪੀ ਦੀ ਇੱਥੇ ਮੈਂ ਦੇਖ ਰਿਹਾ ਜਿੱਥੇ ਸਾਡੇ ਬੀਜੇਪੀ ਦੇ ਵਰਕਰ ਨੇ ਉੱਥੇ ਜ਼ਿਆਦਾ ਸਾਡਾ ਕਿਸਾਨ ਮਜ਼ਦੂਰ ਜਿਨ੍ਹਾਂ ਦੇ ਸਿਰਾਂ ਦੇ ਉੱਤੇ ਪੱਗਾਂ ਬੰਨੀਆਂ ਮਤਲਬ ਉੱਥੇ ਤੱਕ ਅਖੀਰ ਤੱਕ ਦੇਖ ਰਿਹਾ ਇੱਥੋਂ ਪਤਾ ਲੱਗਦਾ ਵੀ ਹਰ ਚਾਹੇ ਕੋਈ ਹਿੰਦੂ ਹੋਵੇ ਸਿੱਖਾ ਹਰ ਕੋਈ ਗਰੀਬ ਆ ਅਮੀਰ ਆ ਐਸਸੀ ਆ ਓਬੀਸੀ ਆ ਹਰ ਸ਼ਖਸ ਜਿਹੜਾ ਉਹ ਬੀਜੇਪੀ ਵੱਲ ਚੱਲ ਰਿਹਾ ਮੈਂ ਇੱਕ ਗੱਲ ਕਹਿਣਾ ਮੈਂ ਤਾਂ ਕਾਂਗਰਸ ਸੀ ਮੈਂ ਕਾਂਗਰਸ ਛੱਡ ਕੇ ਬੀਜੇਪੀ ਚ ਆਇਆ ਪਰ ਇਲੈਕਸ਼ਨ ਉਹਦੋਂ ਕਿਸਾਨ ਲਹਿਰ ਇੱਕੇ ਸੀ ਸੀ ਹਾਰ ਗਿਆ ਪਰ ਉਹ ਹਾਰਨ ਤੋਂ ਬਾਅਦ ਵੀ ਜੇ ਕੋਈ ਮੰਤਰੀ ਬਣਾ ਸਕਦਾ ਤਾਂ ਉਹ ਬੀਜੇਪੀ ਨਰਿੰਦਰ ਮੋਦੀ ਬਣਾ ਸਕਦਾ ਅੱਜ ਮੈਨੂੰ ਹਰਮ ਤੋਂ ਬਾਅਦ ਵੀ ਮੰਤਰੀ ਬਣਾਇਆ ਆਪਣੀ ਕੈਬਨਿਟ 'ਚ ਬਿਠਾਇਆ ਤੇ ਮੈਂ ਫਾਇਦੇ 'ਚ ਰਿਹਾ ਜਾਂ ਘਾਟੇ 'ਚ ਰਿਹਾ ਮੈਂ ਇਹ ਦੱਸਦਾ ਵੀ ਜੇ ਮੈਂ ਫਾਇਦੇ 'ਚ ਰਿਹਾ ਜੇ ਤੁਸੀਂ ਵੀ ਭਾਜਪਾ ਨੂੰ ਵੋਟ ਪੰਜਾਬ ਵਾਲੇ ਉਹ ਪਾਉਂਗੇ ਤਾਂ ਘਾਟੇ 'ਚ ਨਹੀਂ ਰਹੋਗੇ ਕਰਜ਼ੇ 'ਚ ਨਹੀਂ ਰਹੋਗੇ ਫਾਇਦੇ 'ਚ ਰਹੋਗੇ ਮੈਂ ਜ਼ਿੰਮੇਵਾਰੀ ਨਾ ਕਹਿ ਸਕਦਾ ਤੁਹਾਨੂੰ ਮੈਨੂੰ ਕੋਈ ਕੋਈ ਕਮੀ ਆ ਲੀਡਰਸ਼ਿਪ ਬੈਠੀ ਆ ਕਿਉਂ ਕਾਂਗਰਸ ਨੂੰ ਛੱਡ ਕੇ ਗਈ ਆ ਅੱਜ ਵੀ ਇੱਕ ਦੂਜੇ ਦੀ ਦਾੜੀਆਂ ਪਟਦੇ ਆ ਉਸ ਵळे ਨਵਜੋਤ ਸਿੰਘ ਸਿੱਧੂ ਥੋੜੇ ਪਟਿਆਲੇ ਦਾ ਕਿਸ ਤਰੀਕੇ ਨਾਲ ਕੈਪਟਨ ਅਮਰਿੰਦਰ ਸਿੰਘ ਨਾਲ ਲੜੇ ਅੱਜ ਕਿਸ ਤਰੀਕੇ ਨਾਲ ਰਾਜਾ ਵੜਿੰਗ ਬਾਜਵਾ ਆਸ਼ੂ ਜੀ ਤੇ ਸਾਰੇ ਸੁਖਿੰਦਰ ਰੰਧਾਵਾ ਦੇਖੋ ਕਿਵੇਂ ਢੋਲ ਵੱਜਦੇ ਆ ਰਹੇ ਆ ਇਹ ਜਿੱਤ ਤਾਂ ਕਿਸਾਨਾਂ ਦੀ ਇਹ ਜਿੱਤ ਤਾਂ ਸਾਡੇ ਪੰਜਾਬ ਦੀ ਹੈ ਜਿੱਤ ਤਾਂ ਬੀਜੇਪੀ ਦੀ ਇਸ ਤਰੀਕੇ ਨਾਲ ਲੋਕ ਆ ਰਹੇ ਆ ਪੰਡਾਲ ਤੋਂ ਦੁਆਰਾ ਭਰ ਰਹੇ ਆ ਤੀਜੀ ਵਾਰ ਭਰ ਰਹੇ ਆ ਤੇ ਮੈਂ ਕਹੂੰਗਾ ਢੋਲ ਵਾਲੇ ਨੂੰ ਵੀ ਢੋਲ ਬੰਦ ਕਰ ਲਵੇ ਤੇ ਮੈਂ ਇਹ ਗੱਲ ਕਹਿ ਰਿਹਾ ਸੀ ਤੁਸੀਂ ਮੈਂ ਇਸ ਕਰਕੇ ਕਹਿਣਾ ਬਿਲਕੁਲ ਘਾਟੇ 'ਚ ਨਹੀਂ ਰਹੋਗੇ ਦੋ ਗੱਲਾਂ ਮੈਂ ਹੋਰ ਕਰ ਲਾਂ 1 ਮਿੰਟ ਸੁਣ ਲਿਓ ਫਿਰ ਬੋਲਣਾ ਲੀਡਰਾਂ ਨੇ 1 ਮਿੰਟ 1 ਮਿੰਟ 1 ਮਿੰਟ ਤੇ ਮੈਂ ਇੱਕ ਗੱਲ ਮੈਂ ਆਪਣੇ ਵੱਲੋਂ ਬਾਕੀ ਲੀਡਰਸ਼ਿਪ ਕਹੂਗੀ ਮੇਰੇ ਕੋਲ ਜ਼ਿੰਮੇਵਾਰੀ ਦਿੱਤੀ ਆ ਜਿਵੇਂ ਪੰਜਾਬ ਨੇ ਜ਼ਿੰਮੇਵਾਰੀ ਦਿੱਤੀ ਮੁੱਖ ਮੰਤਰੀ ਨੂੰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਠੱਗ ਨੂੰ ਤਮਾਸ਼ਵੀਨ ਨੂੰ ਤੇ ਜੇ ਮੈਂ ਤੁਹਾਡੇ ਮੂਹਰੇ ਪੰਜਾਬ ਤੋਂ ਮੈਨੂੰ ਜ਼ਿੰਮੇਵਾਰੀ ਦਿੱਤੀ ਰੇਲਵੇ ਮਹਿਕਮੇ ਦਾ ਸਟੇਟ ਮੰਤਰੀ ਹਾਂ ਮੈਂ ਕੋਲ ਛੋਟਾ ਮੰਤਰੀ ਪਰ ਤੁਸੀਂ ਬੀਜੇਪੀ ਦਾ ਤੁਸੀਂ ਇਹ ਜਦੋਂ ਸਤਾਈ ਆਉਗੀ ਤੁਸੀਂ ਬਾਕੀਆਂ ਦਾ ਵੀ ਹਿਸਾਬ ਮੈਂ ਤੁਹਾਨੂੰ ਕੱਲਾ ਆਪਣਾ ਹਿਸਾਬ ਦਵਾਂਗਾ ਭਈ ਜੇ ਬੀਜੇਪੀ ਨੇ ਮੈਨੂੰ ਮੰਤਰੀ ਬਣਾਇਆ ਰੇਲਵੇ ਦਾ ਤੇ ਕੀ ਰੇਲਵੇ ਦੀ ਇੱਕ ਇੱਕ ਲਾਈਨ ਜਿਹੜੀ ਰਾਜਪੁਰੇ ਤੋਂ ਚੰਡੀਗੜ੍ਹ ਨੂੰ ਮਹਾਲੀ ਨੂੰ ਪੱਟੀ ਤੋਂ ਫਿਰੋਜ਼ਪੁਰ ਫਿਰੋਜ਼ਪੁਰ ਤੋਂ ਪੱਟੀ ਜਾਂ ਸਾਡਾ ਤਖਤ ਸਾਹਿਬ ਤਲਵੰਡੀ ਸਾਹਿਬ ਜੋੜਨਾ ਹੋਵੇ ਜਾਂ ਜਿੰਨੇ ਵੀ ਓਵਰ ਬ੍ਰਿਜ ਨੇ ਅੰਡਰ ਬ੍ਰਿਜ ਨੇ ਜਿਨ੍ਹਾਂ ਦੀ ਰਕਮ ਤਕਰੀਬਨ ਬਣਾ ਕੇ 5000 ਕਰੋੜ ਰੁਪਇਆ ਬਣ ਜਾਂਦੀ ਆ 5000 ਕਰੋੜ ਰੁਪਇਆ ਜੇ ਤਿੰਨੋਂ ਲਾਈਨਾਂ ਮਹਾਰਾਣੀ ਜੀ ਮੈਂ ਦੇਖ ਰਿਹਾ ਸੀ ਜਖੜ ਸਾਹਿਬ 1976 1976 ਦੇ ਵਿੱਚ ਪਹਿਲੇ MP ਆਵਾਜ਼ 28 ਸੀ ਹਿਮਾਚਲ ਤੋਂ ਸੀਗੇ ਦੂਜੀ ਆਵਾਜ਼ ਰਗਨੰਦਰ ਨਾਲ ਪਹਾੜੀਆ ਜੀ ਅਮਰਸਰ ਤੋਂ ਉਹਨਾਂ ਨੇ ਵੀ ਮਾਰਚ ਦੇ ਵਿੱਚ 1976 ਚ ਆ ਰਾਜਪੁਰੇ ਲਾਈਨ ਦੀ ਆਵਾਜ਼ ਉਠਾਈ ਸੀ ਉਹ ਤੋਂ ਬਾਅਦ ਸਾਰੇ MP ਬੋਲਦੇ ਰਹੇ ਮਹਾਰਾਣੀ ਪ੍ਰਨੀਤ ਕੌਰ ਜੀ ਹਮੇਸ਼ਾ ਇਹਦੀ ਗੱਲ ਕਰਦੇ ਰਹੇ ਤੇ ਅਖੀਰਲੀ ਗੱਲ ਜਿਹੜੀ ਆ ਪਿੱਛੇ ਸੈਸ਼ਨ ਹੋਇਆ ਉਹਦੇ ਵਿੱਚ ਮਲਵਿੰਦਰ ਕੰਗ ਨੇ ਆਮ ਆਦਮੀ ਨੇ ਕੀਤੀ ਪਰ ਮੈਂ ਅੱਜ ਤੁਹਾਨੂੰ ਵਾਦਾ ਕਰਕੇ ਜਾਂਦਾ ਪ੍ਰਧਾਨ ਮੰਤਰੀ ਜੀ ਨੇ ਹਰੀ ਝੰਡੀ ਦੇਤੀ ਆ ਤੇ ਸਾਈਨ ਹੋ ਜਣ ਸਾਈਨ ਹੋਣ ਦੇ ਅਗਲੇ ਹਫਤੇ ਜਦੋਂ ਸਾਈਨ ਹੋ ਜਾਣਗੇ ਉਹ ਤੁਹਾਡੇ ਮੂਹਰੇ ਆ ਕੇ ਪ੍ਰੈਸ ਕਾਨਫਰੰਸ ਕਰਾਂਗੇ ਵੀ ਇਹ 700 800 ਕਰੋੜ ਰੁਪਏ ਦੀ ਲਾਈਨ ਆ ਜਿਹੜੀ ਇੱਥੇ ਆ ਕੇ ਟੱਕ ਲਾਵਾਂਗੇ ਤੁਹਾਡੇ ਮੂਹਰੇ ਇਹ ਜਿਹੜੀ ਸਾਰੇ ਮਾਲਵੇ ਨੂੰ ਰਾਜਧਾਨੀ ਜੋੜ ਸਕੇ ਉਧਰੋਂ ਫਿਰੋਜ਼ਪੁਰ ਨੂੰ ਸਾਡੇ ਅੰਮ੍ਰਿਤਸਰ ਸਾਹਿਬ ਉਹਨੂੰ ਜੋੜ ਸਕੇ ਸਾਡੇ ਤਲਵੰਡੀ ਸਾਹਿਬ ਨੂੰ ਜੋੜ ਸਕੇ ਤੇ ਐਵੇਂ ਨਹੀਂ ਐਵੇਂ ਨਹੀਂ ਵੋਟ ਮੰਗਾਗੇ ਉਦੋਂ ਕਵਾਂਗੇ ਵੀ ਜੇ ਕੁਛ ਕੀਤਾ ਤੱਤਾ ਸਾਨੂੰ ਵੋਟ ਪਾਇਓ ਅਖੀਰ ਚ ਮੈਂ ਇੱਕ ਗੱਲ ਇੱਕ ਗੱਲ ਮੇਰੀ ਸੁਣੋ ਕੱਲ ਪ੍ਰਧਾਨ ਮੰਤਰੀ ਜੀ ਨੇ ਅਖੀਰਲੀ ਗੱਲ ਕਰਕੇ ਮੈਂ ਬੰਦ ਕਰਨ ਲੱਗਿਆ ਪ੍ਰਧਾਨ ਮੰਤਰੀ ਜੀ ਨੇ ਆਰਐਸਐਸ ਦੀ ਗੱਲ ਕੀਤੀ ਲਾਲ ਕਿਲੇ ਤੋਂ ਕੀਤੀ ਮੈਂ ਜਾਣਦਾ ਇਹ ਗੱਲਾਂ ਕਰਦੇ ਆਰਐਸਐਸ ਦੀਆਂ ਮੈਂ ਪਹਿਲਾਂ ਵੀ ਦੇਖਿਆ ਪਰ ਅੱਜ ਇਹ ਆਰਐਸਐਸਾ ਜਿਹਨੇ ਜ਼ਿੰਮੇਵਾਰੀ ਲਈ ਮੇਰੇ ਲੁਧਿਆਣੇ ਤੋਂ ਪਹਿਲਾਂ ਸਾਰਾ ਪੈਸਾ ਆਰਐਸਐਸ ਇਕੱਠੀ ਕਰਕੇ ਪੰਜਾਬ ਦੀ ਮਾਓਵਾਦੀਆਂ ਚ ਦਿੰਦੀ ਸੀ ਵੀ ਮਾਓਵਾਦੀ ਖਤਮ ਹੋ ਜਾਣ ਸਾਰੇ ਮਾਓਵਾਦੀ ਖਤਮ ਹੋ ਗਏ ਤੇ ਹੁਣ ਸਾਰੀ ਜ਼ਿੰਮੇਵਾਰੀ ਆਰਐਸਐਸ ਨੇ ਸਾਰਾ ਪੈਸਾ ਜਿਹੜਾ ਉਧਰ ਭੇਜਦੇ ਸੀ ਇਹ ਜ਼ਿੰਮੇਵਾਰੀ ਲਈ ਵੀ ਅਸੀਂ ਪੰਜਾਬ ਚ ਜਿੰਨੇ ਵੀ ਧਰਮ ਬਦਲ ਕੇ ਸਿੱਖਾਂ ਨੂੰ ਅਸਾਈ ਬਣਾਇਆ 5 ਸਾਲ ਦੇ ਅੰਦਰ ਅੰਦਰ RSS ਨੇ ਜ਼ਿੰਮੇਵਾਰੀ ਲੈ ਕੇ ਸਾਰੇ ਸਿੱਖ ਦੁਬਾਰਾ ਸਾਈ ਬਣਿਆ ਨੂੰ ਅਸੀਂ ਸਿੱਖੀ ਚ ਜੋੜਾਂਗੇ ਇਹ ਕੋਈ ਸੰਸਦਾ ਗੱਲ ਕਰ ਸਕਦੀ ਆ ਇਹ ਕੀ ਮੁਕਾਬਲਾ ਕਰਨਗੇ ਉਹ ਨੇ ਜਿਹੜੇ ਸਿੱਖੀ ਛੱਡ ਕੇ ਗਏ ਦੁਬਾਰਾ ਸਿੱਖੀ ਜੁੜਨ ਦੀ ਗੱਲ ਕੀਤੀ ਅਨਾਕਾਲੀਆਂ ਨੇ ਕੀਤੀ ਨਾ ਐਸਜੀਪੀਸੀ ਵਾਲਿਆਂ ਨੇ ਕੀਤੀ ਨਾ ਕਿਸੇ ਹੋਰ ਨੇ ਕੀਤੀ ਇਹ ਐਡੇ ਫੈਸਲੇ ਵੱਡੇ ਲੈ ਸਕਦੀ ਆ ਅਖੀਰ ਚ ਪ੍ਰਧਾਨ ਮੰਤਰੀ ਅੱਜ ਮੈਂ ਪਿੰਡ ਪਿੰਡ ਇੱਕ ਅਖੀਰ ਚ ਵਧਾਈ ਦੇਣੀ ਆ ਸਾਡੇ ਪਾਰਟੀ ਨੂੰ ਜਿਨ੍ਹਾਂ ਨੇ ਕੈਂਪ ਲਾਉਣੇ ਸ਼ੁਰੂ ਕੀਤੇ ਅੱਜ ਹਰ ਕੈਂਪ ਜਿਹੜਾ ਏ ਉਹ ਪਿੰਡ ਚ ਲੱਗ ਰਿਹਾ ਮੇਰੇ ਭਰਾਵੋ ਜਿੰਨੀਆਂ ਸੈਂਟਰ ਦੀਆਂ ਸਕੀਮਾਂ ਚਾਹੇ ਆਟੇ ਦਾਲ ਤੋਂ ਲੈ ਕੇ ਨੌਕਰੀਆਂ ਤੱਕ ਲੈ ਲਓ ਸਭ ਸੈਂਟਰ ਸਰਕਾਰ ਦੀਆਂ ਸਕੀਮਾਂ ਨੇ ਇਕੱਲੇ ਇਕੱਲੇ ਪਿੰਡ ਚ ਜੇ ਤੁਸੀਂ ਕਿਤੇ ਭਾਪੀ ਬਣਾਤੀ ਤਾਂ ਤੁਸੀਂ ਆ ਪੰਜਾਬ ਦਾ ਕਰਜ਼ਾ ਵੀ ਮਾਫ ਨੌਜਵਾਨਾਂ ਨੂੰ ਨੌਕਰੀਆਂ ਵੀ ਮਿਲਣ ਲਗੀਆਂ بڑے بڑے ਕਾਰਖਾਨੇ ਆ ਸੈਮੀ ਕੰਡਕਟਰ 4 ਦਿਨ ਪਹਿਲਾਂ ਅਨਾਉਂਸ ਕੀਤਾ ਪ੍ਰਧਾਨ ਮੰਤਰੀ ਨੇ ਸਿਰਫ 4 ਜਿਲ੍ਹ 4 ਸਟੇਟਾਂ ਚ ਸੈਮੀ ਕੰਡਕਟਰ ਜਿਹੜੀ ਚਿਪ ਹੁੰਦੀ ਆ ਸਭ ਤੋਂ ਚੀਜ਼ ਸਭ ਤੋਂ ਪਹਿਲਾਂ ਦੇਸ਼ ਦਾ ਪ੍ਰਧਾਨ ਮੰਤਰੀ ਜਵਾਲਲਾਲ ਨਹਿਰੂ ਜੀ ਲੱਗੇ ਸੀ ਬਣਾਉਣ ਇੰਦਰਾ ਗਾਂਧੀ ਜੀ ਆ ਗਏ ਰਜੀਵ ਗਾਂਧੀ ਜੀ ਆ ਗਏ ਮਨਮੋਹਨ ਸਿੰਘ ਜੀ ਆ ਗਏ ਨਹੀਂ ਬਣੀ ਪਰ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਮੋਦੀ ਜੀ 2021 ਚ ਉਹ ਚਿਪ ਤੇ ਕੰਮ ਸ਼ੁਰੂ ਹੋਇਆ ਅੱਜ ਉਹਦੇ ਨਾਲ ਦੀ ਫੈਕਟਰੀ ਇੱਕ ਮਹਾਲੀ ਜੇ ਅਨਾਉਂਸ ਕਰਤੀ 4 ਦਿਨ ਪਹਿਲਾਂ ਹੋਏ ਇਹ ਬਦਲਦਾ ਦੇਖਿਓ ਪੰਜਾਬ ਕਿਵੇਂ ਆ ਅੱਜ ਇੱਕ ਵਾਰ ਫੇਰ ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਜਿਹੜਾ ਭਗਵੰਤ ਮਾਨ ਆ ਨਾ ਆ ਉਹਦੇ ਬਾਰੇ ਗੱਲ ਕਰਨਗੇ ਇਹ ਦੇਖਾਂਗੇ ਜਿੱਥੇ ਭੱਜਦੇ ਆ ਦਿੱਲੀ ਵਾਲੇ ਆ ਜਿਹੜੀ ਕੋਠੀ 'ਚ ਬੈਠਾ ਨਾ ਇਹ ਸਸੋਦੀਆ ਕੁਝ ਦਿਨ ਬਾਅਦ ਇਹ ਸੁਸੋਧੀਆਂ ਨੂੰ ਉਸ ਕੋਠੀ ਚੋਂ ਜਾ ਕੇ ਕੱਢਾਂਗੇ ਵੀ ਕਿਹੜੇ ਮਤਲਬ ਨਾ ਤੁਸੀਂ ਪੰਜਾਬ ਦਾ ਪੈਸੇ ਤੇ ਬੈਠੇ ਹੋ ਲਈ ਇਹ ਕੋਠੀ ਚੋਂ ਇਹਨੂੰ ਮੈਂ ਜਾ ਕੇ ਕੱਢੂੰਗਾ ਵੀ ਨਿਕਲ ਬਾਹਰ ਓ ਪੰਜਾਬ ਦੇ ਪੈਸੇ ਔਰ ਇਹ ਕਿਵੇਂ ਲੁੱਟੀ ਜਾਣਾ ਸਿਰ ਤੇ ਤੇਰੇ ਬਾਲ ਕੋਈ ਨਹੀਂ ਤੇ ਤੁਰੀ ਹਿੰਮਤ ਕਿਵੇਂ ਪੈ ਗਈ ਕਹਿੰਦਾ ਸਾਮ ਦੰਡ ਵੇਚ ਉਹ ਤੇਰੇ ਨਾਲ ਉਹ ਕਰਾਂਗੇ ਸੁਸੋਧੀਆਂ ਸਾਹਿਬ ਵੀ ਦੁਬਾਰਾ ਜਾ ਕੇ ਜਿੱਥੋਂ ਆਏ ਆ ਉੱਥੇ ਵਾੜ ਦਾਂਗੇ ਇਹ ਤੈਨੂੰ ਮੈਂ ਇੰਨੀ ਗੱਲ ਅਖੀਰ ਚ ਕਹਿਣਾ ਬਾਕੀ ਆ ਚੁਟਕਲੇ ਸੁਣ ਲਿਆ ਕਰੋ ਭੰਡ ਦੇ ਕੋਈ ਨਹੀਂ ਚੁਟਕਲੇ ਰੀਲਾਂ ਚ ਨਹੀਂ ਸਟੇਜ ਤੇ ਸੁਣ ਲਿਆ ਕਰੋ ਕੀ ਗੱਲ ਨਾ ਮਨੋਰੰਜਨ ਕਰ ਲਿਆ ਕਰੋ ਇਹ ਇੱਕੋ ਹੀ ਕੰਮ ਰਹਿ ਗਿਆ ਮੁੱਖ ਮੰਤਰੀ ਦਾ ਇੰਨੇ ਹੀ ਸ਼ਬਦਾਂ ਨਾਲ ਤੁਹਾਡਾ ਬਹੁਤ ਬਹੁਤ ਧੰਨਵਾਦ ਭਾਜਪਾ ਜਿੰਦਾਬਾਦ ਦੇ ਨਾਰੇ ਲਾ ਦਿਓ ਭਾਜਪਾ ਜਿੰਦਾਬਾਦ ਸਾਰੇ ਹੱਥ ਖੜੇ ਕਰੋ ਭਾਜਪਾ ਜਿੰਦਾਬਾਦ ਭਾਜਪਾ ਜਿੰਦਾਬਾਦ ਨਰਿੰਦਰ ਮੋਦੀ ਵਾਹਿਗੁਰੂ ਜੀ ਕਾ ਖਾਲਸਾ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ